ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਜੀ ਆਪਾਂ। ਪਿੰਡ ਬਾਈ ਦਾ ਹੈਗਾ ਥਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਬਾਈ ਕੋਲ 6-7 ਲੱਖ ਰੁਪਏ ਪਸ਼ੂ ਸੇਲ, ਨਾਲ ਇੱਕ ਚਲੋ ਝੋਟੀ ਲੈ ਕੇ ਨਹੀਂ, ਬੜੇ ਚੰਗੇ ਰਿਕਾਰਡ ਵਾਲੀ। ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਠੀਕ ਠਾਕ ਜੀ। ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੰਦੀਪ ਜੀ ਠੀਕ ਠਾਕ ਜੀ?
ਹਾਂ ਵਧੀਆ ਆਂਦਾ ਲੈ ਰਹੀ ਆ।
ਲੈਣੀਆਂ ਕੀ ਆ, ਉਹ ਆਪਣਾ ਪ੍ਰੋਗਰਾਮ ਹੁਣ ਤੈਨੂੰ ਪਤਾ ਝੋਨੇ ਝਾਨੇ ਕਰਕੇ ਇਦਾਂ ਦਾ ਕੰਮ ਬਣਿਆ। ਚਲੋ ਜਿਹੜੀ ਆ ਜਾਂਦੀ।
ਹਾਂਜੀ ਹਾਂਜੀ। ਕਿੱਥੋਂ ਆਈ ਫੋਜੀ ਸਾਹਿਬ?
ਹਾਂਜੀ, ਇਹ ਆਈ ਜੇ ਇਧਰੋਂ ਭਾਜੀ, ਧਾਰੀ ਵਾਲਾ ਨਹੀਂ ਆਈ, ਆਡਾ ਏਰੀਆ ਗੁਰਦਾਸਪੁਰ ਆ।
ਦਿਖਾ ਦੇ ਮਾੜਾ ਜਿਹਾ। ਅੱਛਾ ਧਾਰੀ। ਹਾਂਜੀ ਹਾਂਜੀ, ਬਸ ਠੀਕ ਹੈ।
ਹਾਂ ਆ ਚੱਲੀ, ਕੋਈ ਨਹੀਂ, ਇੱਥੇ ਲਾ ਲੈਣੀ ਮੈਂ। ਬਾਕੀ ਸੰਦੀਪ ਜੀ ਮਾਲ ਤੇ ਨਾ ਉਦਣ ਤੇ ਇਦਾਂ ਜਾਂਦਾ, ਉਹ ਆਪਣੀ ਲਾਲ ਗਾਂ ਰਹਿ ਗਈ, ਉਹ ਤੈਨੂੰ ਪਤਾ ਇੱਕ ਅੱਧਾ ਚਾਂਸ ਹੋ ਹੀ ਜਾਂਦਾ ਕੋਈ ਨਾ ਕੋਈ, ਕਿਸੇ ਨੇ ਸਾਈ ਪਾ ਲਈ ਮੁੜ ਕੇ ਨਹੀਂ ਆਉਂਦਾ, ਉਹ ਕੰਮ ਬਣਦਾ ਹੀ ਬਣਦਾ।
ਹਾਂਜੀ ਹਾਂਜੀ। ਹੂੰ। ਆ ਚਲੋ ਇੱਕ ਰਹੀ ਆ।
ਏਡੀ ਚੰਗੀ ਪਤਾ ਨਹੀਂ।
ਹਾਂਜੀ ਹਾਂਜੀ।
ਇੱਕ ਨਾ ਹੋਰ ਵੀ ਗੱਲ ਆ, ਜਿਹੜਾ ਚੰਗਾ ਡੰਗਰ ਹੋਊ ਨਾ ਉਹ ਇਦਾਂ ਰਹਿ, ਜਿਹੜਾ ਮਾੜਾ ਉਹ ਚੱਲ ਜਾਂਦਾ ਹੈਂ।
ਹਾਂਜੀ।
ਉਹ ਚ ਕੋਈ ਨੁਕਸ ਨਹੀਂ, ਆਪਾਂ ਬੱਚਾ ਵੀ ਲਵਾ ਕੇ ਵਿਖਾ ਦਾਂਗੇ।
ਚਲੋ ਚਲੋ।
ਬਾਕੀ ਦੀ ਇਸੇ ਮਾਲ ਤੇ ਅੱਜ ਝੋਟੀ ਵੀ ਲਈ ਕਰਮਾਂ ਵਾਲੀ ਇੱਕ ਹੈਂ, ਬਹੁਤ ਚੰਗੀ, ਰਾਤ ਦੀ ਸੂਈ ਕੋ 10 ਕਿਲੋ ਬੋਲਾ ਕੱਲ ਦੀ ਸੂਈ ਕੋ।
ਚੰਗੀ ਲਈ ਨਾ ਝੋਟੀ। ਅੱਛਾ ਹੁਣੀ। ਵਾਹ ਜੀ।
ਤੇ ਬਾਕੀ ਸੰਦੀਪ ਸਿੰਘ ਇਦਾਂ ਗੱਲ ਨਹੀਂ ਕਹਿਣ ਦੀ ਕਰਮਾ ਹੈਂ।
ਕੱਟੀ ਆ ਗਈ ਨਾਲ, ਕੱਟੀ ਆ ਗਈ ਬਸ ਨਾ।
ਇੱਧਰ ਵੇਖ, ਉਦਾਂ ਤੇ ਕਈ ਬੰਦੇ ਕਹਿੰਦੇ ਨਾ ਪਸਮਾ ਲੱਗਣ ਤੋਂ ਬਾਅਦ ਬੱਚਾ ਲੱਗਣ ਦਿੰਦੀ ਨਾ, ਇਧਰ ਬਿਨਾਂ ਪਸਮਾ ਤੋਂ ਹੀ ਨਾ ਵੇਖ ਚਵਾ ਹੈਂ।
ਹਾਂ ਹਾਂਜੀ। ਠੀਕ ਆ।
ਹੁਣ ਥੱਲੇ ਬੰਦੇ ਕਹਿੰਦੇ ਵੀ ਨਾ ਮਾਰੋ ਧਾਰਾਂ, ਕੀ ਕਰੀਏ, ਹੈ ਕਿ ਨਹੀਂ ਸੀ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਕੁੜੇ ਬਰਫ਼ ਲੈ ਜਾ ਵੇ, ਆਹ ਵੇਖੋ, ਆਹ ਦਿਖਣ ਡਿਆ।
ਕੱਟੀ ਕੱਟੀ ਗਿੱਲਾ ਨਾਲ। ਬਸ ਠੀਕ, ਤੋਰੋ ਜੀ।
ਮੈਂ ਤਾਂ ਸੰਦੀਪ ਸਿੰਘ ਏਡੀ ਚੰਗੀ ਆ, ਮਤਲਬ ਰੱਖਣ ਵਾਲੀ ਆ, ਜਿਹੜਾ ਲੈ ਗਿਆ ਨਾ ਉਹ ਯਾਦ ਹੀ ਕਰੂ।
ਹਾਂ ਹਾਂਜੀ।
ਆਪਾਂ ਕਿਹੜੀ ਰੱਖ ਸਕਦੇ ਸਾਡੇ ਤੇ ਹੁਣ ਤੈਨੂੰ ਪਤਾ ਫੇਰ ਉਹ ਪੰਗਾ ਬੰਦਿਆਂ ਮੁੰਦਿਆਂ ਦਾ ਪੈਣ ਆ।
ਬਿਲਕੁਲ।
ਸੁੱਕੀ ਫੜਨੀ ਮੜੀ ਸੰਦੀਪ, ਅਜੇ ਆਈਆਂ ਆਈਆਂ ਸੁੱਕੀ ਡੰਡਾ ਅੱਜ ਤੂੰ ਫੜ ਲਾ, ਅੱਜ ਡਿਊਟੀ ਸਾਨੂੰ ਭੁਗਤਾਉਣੀ ਪੈਣੀ, ਮੁੰਡਾ ਨਹੀਂ ਆਇਆ ਦੋਵੇਂ ਹੀ, ਉਹ ਚਲ ਗਿਆ ਸਕੂਲੇ ਭਾਊ ਹੈਂ, ਆ ਦੂਜਾ ਰੈਸਟ ਤੇ ਹੋ ਗਿਆ, ਸਕੂਲੇ ਚਲ ਗਿਆ ਇੱਕ।
ਹਾਂਜੀ। ਚੱਲ ਜਾਓ ਲਾ ਦੋ। ਹਾਂਜੀ ਹਾਂਜੀ। ਦੂਜਾ ਦੂਜਾ ਰਸਤੇ ਤੇ ਲੈ ਜਮੂ ਖਾ ਦੇ ਕਰਾਂ ਦੀ ਝੋਟੀ ਬਾਈ ਨੂੰ ਵੇ।
ਆ ਵੇਖੋ ਲੇਵਾ ਸੰਦੀਪ, ਬਾਕੀ ਡਰਦੀ ਆ ਜਾਂਦੇ ਜਾਂਦੇ ਉੱਥੇ ਬੰਦ
ਬਸ ਠੀਕ। ਮੈਂ ਇਹਦਾ ਬਹੁਤ ਸੋਹਣਾ ਲੈ ਬਾਈ, ਬੜਾ ਲਿਆ।
ਹੈਂ। ਝੋਟੀ ਸੰਦੀਪ ਸਿੰਘ ਮਤਲਬ ਦੁੱਧ ਕੱਢਦੀ 14-15 ਕਿਲੋ, ਜਿਹੜੇ ਬੰਦਿਆਂ ਕੋ ਆਪਾਂ ਲਈ ਆ, ਪਰ ਅਸੀਂ 13 ਕਿਲੋ ਦੀ ਗਰੰਟੀ ਦਵਾਂਗੇ।
ਹਾਂਜੀ ਹਾਂਜੀ। ਹਾਂਜੀ। 13 ਕਿਲੋ ਹੈ ਜੀ। ਬਸ ਠੀਕ।
ਹਾਂ 13 ਕਿਲੋ ਦੁੱਧ ਮੈਂ ਆਰਾਮ ਨਾਲ ਕੱਢੂ, ਪਤਾ ਲੱਗਦਾ ਡੰਗਰ ਦੀ ਯਾਰ ਇੱਕ ਡੰਗ ਚਵਾਈ।
ਹਾਂਜੀ ਹਾਂਜੀ।
ਕੱਲ ਦੀ ਮਹੀਂ ਸੂਈ ਇੱਥੇ ਲਿਆ ਪਾ, ਤੇ ਕੱਲ ਦੀ ਮਹੀਂ ਸੂਈ ਆ ਨਾ, ਪਰਸੋਂ ਰਾਤ ਦੀ ਸੂਈ, ਕੱਲ ਦੋ ਤਿੰਨ ਚਵਾਈਆਂ ਹੋ ਗਈਆਂ ਕਰਮਾਂ ਵਾਲੀ ਦੀਆਂ, ਪਰ ਪਤਾ ਲੱਗ ਗਿਆ ਵਾਕਿਆ ਮਹੀਂ ਹੈਗੀ, ਦੱਸਦੀ ਆ ਵੀ ਮੈਂ ਹੈਗੀ ਆ।
ਇੱਥੇ ਬੰਦ ਇੱਥੇ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਬਾਕੀ ਕਹਿਣ ਦੀ ਲੋੜ ਨਹੀਂ, ਜਿਹੜੀ ਚੀਜ਼ ਹੋਵੇ ਸੋਨਾ ਸੋਨਾ ਹੀ ਹੁੰਦਾ।
ਹਾਂਜੀ।
ਕੱਦ ਵੇਖ ਲਾ, ਕਿਸੇ ਗੱਲੋਂ ਨਹੀਂ ਖੁੰਝੀ। ਬਾਕੀ ਲੇਵਾ ਲੂਵੇ ਦਾ ਅਜੇ ਕਿਹੜਾ ਟਾਈਮ ਹੋਇਆ, 10-11 ਵਜੇ ਹੈ ਨਾ, ਸ਼ਾਮਾਂ ਨੂੰ ਵੇਖ ਮੈਂ ਕਿੱਦਾਂ ਬਣਦਾ।
ਬਸ।
ਇਹਦਾ ਹੈ ਕੋਈ ਗੱਲ ਕਰਨ ਵਾਲੀ ਜਿੱਦਾਂ ਗਾਈਆਂ ਦਾ ਲੇਵਾ ਹੁੰਦਾ। ਨਹੀਂ ਤੇ ਅੱਜ ਨਾ ਆਪਾਂ ਮਹੀਂ ਕਿਹੜੀ ਲੈਂਦੇ ਆ।
ਹਾਂਜੀ।
ਬੱਚਾ ਗਾੜੀ ਬੰਦੀ ਪਾ ਪਾੜੀ ਕਰਨਾ ਗਾੜੀ।
ਤੇ ਜਦੋਂ ਵੀ ਮਹੀਂ ਲੈਂਦੇ ਅਸੀਂ ਚੰਗੀ ਲਈਦੀ ਆਪਣੇ ਵੱਲੋਂ।
ਹੂੰ
ਮਹੀਂ ਤਾਂ ਮੈਂ ਉਹ ਲੈਂਦਾ ਵੀ ਜਿਹੜੀ ਜੇ ਨਾ ਵਿਕੂ ਤਾਂ ਘਰ ਰੱਖ ਲਾਂਗੇ।
ਘਰ ਰੱਖ ਲਾ। ਹਾਂ, ਸਹੀ।
ਮੈਨੂੰ ਮਈਆਂ ਥੋੜਾ ਜਿਹਾ ਫਰਕ ਘੱਟ ਆ।
ਹਾਂਜੀ ਹਾਂਜੀ।
ਤੇ ਇੱਥੇ ਭਾਵੇਂ ਲੱਖ ਕਰਾ ਲਾ ਤਾਂ ਵੀ ਵੇਚ ਜਾਂਦੀ। ਏਡੀ ਮਹੀਂ ਆ ਗਾਈ ਆਵੇ ਹੈ ਗਾਈ ਕਿ ਨਹੀਂ ਹੈ? ਭਾਵੇਂ ਇਹ ਨਹੀਂ ਇੱਥੇ ਹੀ ਉੱਥੇ ਜਾ ਕੇ ਜਿੱਥੇ ਮਰਜ਼ੀ ਥੱਲੇ ਬਹਿ ਜਾਓ। ਗੱਭਣ ਮਹੀਂ ਪਾਸ ਕੀਤੀ ਸੀ ਉਦਾਂ ਹੀ, ਕੋਈ ਬਣਨਾ ਨਹੀਂ। ਨਹੀਂ ਜਾਂ 90 ਦੇ ਦਈਏ ਜਾਇਜ਼ 13-14 ਕਿਲੋ ਵਾਲੀ ਮਹੀਂ ਆ।
ਯਾਰ ਜੈ ਜੀ, ਬਾਕੀ ਛੱਡ ਦੂ। ਮਿਲਨੇ
ਹੈਂ, ਪੂਰੀ ਵੱਡੀ, ਨਿੱਕੀ ਨਹੀਂ ਆ।
ਵੱਡੀ ਮੈਂ।
ਮੈਂ ਤੇ ਕੋਈ ਅੰਤ ਬੰਨਾ ਨਹੀਂ। ਚਲੋ ਆਪਾਂ ਹੋਰ ਘੱਟ ਕਰਦਾ 2000 ਹੋਰ ਕਰ। ਹੈਂ, ਠੀਕ ਹੈ, 87 ਦੀ ਕਰਦੇ ਯਾਰ।
ਚਲੋ ਜਾਣ ਦੋ, 88,000 ਦੀ ਜਾਣ ਦੋ, 87 ਦੀ।
ਹੈਂ, ਵੇ ਮਹੀਂ ਨਹੀਂ ਤੇ ਆ ਗਾਂ ਇਹਨੂੰ ਨਾ ਬੱਚਾ ਲਾਉਣਾ ਜਾਂ ਮੁੜ ਕੇ ਲਾ ਲਈਏ, ਪਹਿਲਾਂ ਲਾ ਲਈਏ, ਲਾ ਹੀ ਲਈਏ।
ਠੀਕ ਆ, ਬਸ ਠੀਕ ਹੈ, ਜਾਣ ਦਿਓ। ਹਾਂਜੀ, ਜਿਵੇਂ ਮਰਜ਼ੀ ਕਰ ਲਾ ਲਓ ਪਹਿਲਾਂ ਲਾ ਲਓ।
ਮਤਲਬ ਬੱਚਾ ਲਾਉਣ ਦੀ ਵੀ ਲੋੜ ਨਹੀਂ, ਉਦਾਂ ਦੇ ਕਰਮਾਂ ਵਾਲੀ ਇਦਾਂ ਦੀ ਆ। ਇਹ ਕਈ ਵਾਰੀ ਨਾ ਬੰਦੇ ਡਰਦੇ ਆ, ਰੈੱਡ ਚ ਆਉਂਦੀ, ਸਾਹੀਵਾਲ ਨਹੀਂ ਆ।
ਹਾਂਜੀ ਹਾਂਜੀ।
ਸਾਹੀਵਾਲ ਤੋਂ ਥੋੜਾ ਜਿਹਾ ਲੋਕ ਝੱਕ ਵੀ ਜਾਂਦੇ ਨਾ ਕਈ ਵਾਰੀ।
ਤੇ ਪੁੱਛਦਾ ਕਿੰਨੇ ਦੁੱਧ ਹੈ ਜੀ?
ਦੁੱਧ ਡੰਡਾ ਇਹ ਤਾਂ ਡਰਦੀ। 17-18 ਕਿਲੋ ਦੀ ਦੁੱਧ ਹੋਣਾ, 17-18 ਕਿਲੋ।
17-18 ਕਿਲੋ। ਹਾਂਜੀ ਹਾਂਜੀ
ਅੱਜ ਹੋ ਗਿਆ ਉਹਨੂੰ ਪੰਜਵਾਂ ਛੇਵਾਂ ਦਿਨ ਸੂਈ ਨੂੰ।
ਹਾਂਜੀ।
ਰਹਿਣੇ ਆ ਤੁਰੇ ਆਈ ਭਾ ਇਹਦੀ ਤੇ ਭਾਵੇਂ ਲੱਤ ਚੁੱਕ ਕੇ ਜਿੱਥੇ ਮਰਜ਼ੀ ਰੱਖੀ ਜੋ ਤਾਂ ਨਹੀਂ ਕੋਈ ਹਿਲਦੀ। ਤੇ ਉਹ ਡਰਦਾ ਬੰਦਾ ਵੀ ਪਤਾ ਨਹੀਂ ਸਾਹੀਵਾਲ ਹੋਣੀ ਆ।
ਹਾਂ ਹਾਂ ਹਾਂ।
ਹੈਂ,
ਗਾਂ ਰੈਡ ਤੇ ਆ
ਪਰੇ
ਵੇ।
ਥੋੜੀ ਜਿਹੀ ਹੈ ਡਰਾਕਲ ਆ, ਕਿਉਂਕਿ ਘਰੋਂ ਨਹੀਂ ਨਾ ਕੱਢਦੇ ਲੋਕ ਮਾਲ।
ਦੂਜਾ ਸੂਆ ਹੀ ਜਾਣਾ ਜੀ।
ਦੂਜਾ ਗਰੰਟੀ ਦਾ ਸੰਦੀਪ ਮੂੰਹ ਪੁੱਟ ਕੇ ਵਿਖਾਉਂਦੇ, ਮੇਰੇ ਹੋਣੀ ਵੀ ਛਿੱਗੀ।
ਹੂੰ,
ਆ ਬਾਕੀ ਨਾ ਇੱਧਰ ਵੇਖ, ਰੱਬ ਦਾ ਹੀ ਨਾਮ ਆ। ਵੇ ਚੁਆਈ ਹੈ ਗੱਲ ਕਰਨ ਲਈ ਹੈਂ, ਕੋਈ ਨਿਆਣਾ ਨਹੀਂ ਪਾਉਣਾ, ਪਾਉਣਾ ਤੇ ਪਾ ਵੀ ਲਓ, ਇਹ ਵੀ ਨਹੀਂ ਆਂਦੀ ਵੀ ਭੂਰ ਨਹੀਂ ਆਊ, ਜਿੱਥੇ ਮਰਜ਼ੀ ਕਰਮਾਂ ਵਾਲੀ ਚੋਈ ਜੋ ਲੈ।
ਬਿਲਕੁਲ ਜੀ। ਚਲੋ ਠੀਕ ਹੈ, ਬਿਲਕੁਲ ਠੀਕ।
ਹੈ ਕੋਈ ਗੱਲ ਕਰਨ ਵਾਲੀ ਹੈ?
ਲਓ ਜੀ ਵੇਖੋ, 17-18 ਕਿਲੋ ਵਾਲੀ।
ਅੱਜ ਬੋਲਾ ਵਾ 17 18, ਪੰਜਵੇਂ ਦਿਨ ਚ ਬੋਲਾ ਹੀ ਹੁੰਦਾ ਸੰਦੀਪ ਸਿੰਘ। ਇਹ ਤੇ ਸਾਰਿਆਂ ਨੂੰ ਪਤਾ ਵੀ ਉਦੋਂ ਵੀਡੀਓ ਪਾਈ ਆ, ਬਿਲਕੁਲ ਤਾਜੀ ਦੀ।
ਹਾਂਜੀ, ਬੋਲਾ ਹੀ ਬੋਲਾ। ਹਾਂਜੀ ਹਾਂਜੀ
ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਹੋਣਾ।
ਹਾਂਜੀ ਹਾਂਜੀ।
ਤੇ ਆ ਜਾ ਪੁੱਤ, ਮਗਰ ਬੱਚਾ ਡਰਦੀ ਜ਼ਰੂਰ ਹੈ ਸੰਦੀਪ ਸਿੰਘ, ਬਾਕੀ ਹੈ ਬਹੁਤ ਚੰਗੀ ਆ।
ਲਓ ਬੱਚਾ ਆ ਗਿਆ ਮਗਰ ਨਾ ਜੀ।
ਜਿਹੜਾ ਲੈ ਗਿਆ ਨਾ 22-23 ਕਿਲੋ ਦੁੱਧ ਗਾਂ ਕੱਢ ਦੂ।
ਬਸ
ਥੋੜੀ ਜਿਹੀ ਨਾ ਘਰੋਂ ਨਹੀਂ ਕੱਢੀ ਬੰਦਿਆਂ ਨੇ।
ਨਹੀਂ, ਬੈਡ ਬਹੁਤ ਚੰਗੇ ਜੀ।
ਹੈਂ, ਉਦੋਂ ਨੂੰ ਲੇਵਾ ਹੋਰ ਬਣਾ ਗਈ ਕਿ ਨਹੀਂ? ਅਜੇ 10 ਵਜੇ ਹੀ,
ਬਣਾ ਗਈ, ਬਣਾ ਗਈ ਜੀ। 10 ਵਜੇ ਵਾਕਈ 10 ਵਜੇ।
10 11 ਵਜੇ ਅਜੇ।
ਹੂੰ,
ਨਹੀਂ ਏਦਾਂ ਕਰਦੀ ਕਿ ਇਹ ਸੋਚਦੀ ਬੱਚੇ ਲਾ ਕੇ ਭੱਜ ਜਾ ਹੋਰ ਇਹਨੂੰ ਕੋਈ।
ਹੌਲੀ ਹੌਲੀ, ਹੈਂ, ਧਿਆਨ ਨਾਲ, ਧਿਆਨ ਨਾਲ।
ਓਏ ਅੱਜ ਨਾ ਸਫਾਈ ਸਫੂਈ ਵੀ ਨਹੀਂ ਹੋਈ, ਬੱਚੇ ਲਾਗੋਂ ਜਾਂਦੀ ਹੈ ਭੱਜ ਭੱਜ। ਆ ਜਾ ਪੁੱਤ, ਥੋੜੀ ਜਿਹੀ ਨਾ ਡਰਾਕਲ ਥੋੜੀ ਹੋਰ ਲੱਤ ਨਹੀਂ ਕੁੱਟਣੀ। ਆ ਡਰੀ ਜਾਂਦੀ ਨਾ ਕੈਮਰਾ ਵੇਖ ਕੇ, ਉਦੋਂ ਵੀ ਡਰੀ ਜਾਂਦੀ।
ਹੂੰ,
ਅਗਲਾ ਸੋਚਦਾ ਹੋਰੇ ਗਰਮ ਹੋਊਗੀ। ਜਿਹੜਾ ਡੰਗਰ ਘਰੋਂ ਨਾੜਾਂ ਨੂੜਾਂ ਵਿਖਾ ਦੇ ਸੰਭੂ। ਹਾਂਜੀ ਹਾਂਜੀ ਭਾਜੀ, ਕੱਟਿਓ ਮਾੜਾ ਜਿਹਾ, ਉਹ ਕੱਟਿਓ ਭਾਜੀ ਮਾੜਾ ਜਿਹਾ।
ਬੰਦ ਬੰਦ।
ਹੈਲੋ, ਹਾਂਜੀ,
ਹਾਂਜੀ ਫਿਰ।
ਹਾਂਜੀ ਭਾਜੀ, ਇਹਦਾ ਮੁੱਲ ਜਿਹੜਾ ਉਦੋਂ ਪਾਇਆ ਆਪਾਂ 57,000।
ਹੂੰ।
ਹਾਂ, ਅੱਜ ਇਹਦਾ ਮੁੱਲ ਹੈਗਾ ਜੇ ਹੁਣ 60,000 ਰੁਪਏ ਸੰਦੀਪ ਸਿੰਘ, ਕਿਉਂਕਿ ਹੁਣ ਇਹ ਦੁੱਧ ਆਪੇ ਹਿਸਾਬ ਲਾ ਲਾ ਵੀ ਕਿੰਨਾ ਹੋਊ, 17-18 ਕਿਲੋ ਦੁੱਧ ਆ।
60,000, ਠੀਕ ਆ, ਬਸ ਠੀਕ ਆ,
ਹਾਂ, ਤੇ ਉਹਨੇ ਹੀ ਦੇ ਦਈਏ।
ਬਿਲਕੁਲ। ਵੇਖ ਲਓ ਮਰਜ਼ੀ ਤੁਹਾਡੀ।
ਹਾਂ
ਚਲੋ ਨਹੀਂ ਜਾਣ ਦਿਓ, ਜਾਣ ਦਿਓ, ਨਹੀਂ ਜਾਣ ਦਿਓ, ਕੋਈ ਨਹੀਂ।
ਚਲੋ ਠੀਕ ਹੈ ਸੰਦੀਪ। 53 ਦੀ ਲੇਵਾ ਵੇਖ ਲੈ, ਇਹੋ ਜੀ ਗਾਂ ਮਿਲਣੀ ਨਹੀਂ ਕਿਤੇ ਉਸ।
ਹਾਂ, ਨਹੀਂ ਨਹੀਂ।
ਇਹ ਰੈੱਡ ਚ ਆ ਗਈ, ਸਾਹੀਵਾਲ ਚ ਆਵੇ, ਕੋਈ ਗੱਲ ਥੋੜਾ।
ਹੂੰ,
ਵੇਖ ਨਾੜਾ ਨੂੜਾ ਠੰਡੀ ਆ ਲਵੇ, ਹੈ ਕਿ ਨੀ ਠੰਡੀ?
ਬਿਲਕੁਲ ਬਿਲਕੁਲ। ਆਹ ਤਾਂ ਹੁਣੇ ਆਈ ਆ,
ਹੁਣੇ ਆਈ ਤੇਰੇ ਸਾਹਮਣੇ ਲਾਈ ਸੰਦੀਪ ਜੀ, ਨੀਲੀ ਮਗਰ ਵੱਛੀ ਕੱਲ ਦੀ।
ਮੱਛੀ ਆ ਗਈ। ਲਓ ਜੀ,
ਆ ਵੇ ਇੱਥੇ ਠੰਡੀ ਵਧੀਆ, ਬਹਿ ਜਾਓ ਮਾੜਾ ਜਿਹਾ ਯਾਰ, ਬਹਿ ਜਾਓ ਮਾੜਾ ਜਿਹਾ ਯਾਰ।
ਉਧਰ ਕਿੰਨਾ ਦੁੱਧ ਆ ਜੀ ਥੱਲੇ?
ਹਲੋ, ਹਾਂਜੀ ਹਾਂਜੀ।
ਕਿਉਂ ਬਾਈ ਜੀ, ਦੁੱਧ ਕਿੰਨਾ?
ਦੁੱਧ ਸੰਦੀਪ ਇਹ ਬੋਲਾ ਹੀ ਹੋਊਗਾ 10 ਕਿਲੋ 12 ਕਿਲੋ, ਅਗਲਿਆਂ ਦੱਸਿਆ। ਅਸੀਂ ਕਿਹੜੀ ਚੋਈ ਧਾਰ ਉਧਰੋਂ ਮਾਰ ਕੇ ਲੈ ਆਏ ਆ।
ਹਾਂਜੀ,
ਵਾਲ ਬੰਦ ਕਰਦੇ ਭਾ।
ਬਸ ਠੀਕ ਆ।
ਹਾਂ, ਪਹਿਲੇ ਸੂਏ ਵੈੜ ਹੀ ਤੇ ਵੇਖ ਲਾ ਕੱਦ ਕਿੱਡਾ, ਜਰਸੀ ਚ ਆਉਂਦੀ ਜੇ।
ਹੂੰ ਹੂੰ ਹਾਂਜੀ।
ਦੀਪ ਜੀ ਸੀਲ ਠੰਡੀ ਪੂਰੀ, ਵੱਛੀ ਵੇਖ ਲਾ, ਉਮਰ ਵੀ ਛੋਟੀ ਏ, ਇਹ ਵੀ ਨਹੀਂ ਵੀ ਬਹੁਤੀ ਜ਼ਿਆਦਾ ਪਕੜ ਆ। ਢਿੱਲੀ ਦੇ ਲਪੇਟ ਮੁੱਲ ਸੰਦੀਪ ਸਿੰਘ ਇਹਦਾ ਕਰ ਲਈਏ 40,000 ਤਾਂ ਵੀ ਵਿਕ ਜਾਂਦੀ। ਹੁਣ ਤੇ ਚੋਈ ਆ, ਚੱਡਾ ਚੁੱਡਾ ਵੇਖ ਨੂੰ ਚੜਿਆ ਨਾ ਬੈਠ ਦਾ।
ਹੂੰ
ਹੈਂ, ਤੇ 38,000 ਦੇ ਦੀ, 35 ਦੀ ਜਾਂਦੀ ਮੇਰੇ ਕੋਲ ਬੰਦਾ ਹੈ ਨਹੀਂ।
ਹਾਂਜੀ, 35 ਦੀ ਜਾਣ ਦੋ। ਚਲੋ ਜੇ ਆਹ ਪੁੱਛਦਾ ਫਿਰ ਇਹ ਗੱਬਣਾ।
ਇਹ ਗੱਬਣ ਸੰਦੀਪ ਸਿੰਘ ਸੂਣ ਵਾਲੀ ਵੈੜ ਬੜੀ ਚੰਗੀ।
ਲਓ ਜੀ, ਗੱਬਣ ਵੈੜ ਇਹ ਵੀ ਦੇਖੋ ਹੁਣ,
ਉਹ ਹਾਂਜੀ, ਦੇਖੋ ਜਰਸੀ ਚ ਆ ਜਾਂਦੀ ਜੇ ਵੀ।
ਵੇਖੋ ਉਧਰ ਚੰਗੀ ਗਾਂ ਨਾ ਜੀ, ਦੂਜਾ ਹੈ ਨੀ।
ਕੱਦ ਬੁੱਤ ਵੇਖ ਲੈ ਸੰਦੀਪ ਸਿੰਘ ਕਿੱਡਾ, ਅਜੇ ਟਾਈਮ ਲੈਂਦੀ 10 ਕੁ ਦਿਨ ਦੀ, 10 ਦਿਨ ਲੈਣੇ। ਕੱਦ ਕੁੱਦ ਵੇਖ ਲੈ ਕਿੱਡਾ ਤਗੜਾ, ਤੇ ਬਾਕੀ ਸੀਲ ਠੰਡੀ ਵੱਲੋਂ ਕੋਈ ਕਸਰ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ, ਡਰ ਜਾਂਦੇ ਆ।
ਹੂੰ, ਉਹ ਠੀਕ ਚੰਗੀ ਹੈ ਵੈੜ।
ਇਹ ਸੰਦੀਪ ਸਿੰਘ ਦੁੱਧ ਕਰ ਦੂ 18-17 ਕਿਲੋ ਦਾ ਆਰਾਮ ਨਾਲ, ਬੜੀ ਵਧੀਆ ਖੁੱਲਾ ਡੁੱਲਾ।
ਅੱਛਾ,
ਪਹਿਲੇ ਸੂਏ ਦਿੱਤਾ ਇੰਨਾ ਇਹਨੇ।
ਠੀਕ ਆ।
ਤਾਂ ਮਾਲ ਡਰਦਾ ਬੜਾ ਸੰਦੀਪ ਸਿੰਘ, ਕੈਮਰੇ ਤੋਂ ਵੀ ਡਰ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਫਿਰ
ਮੁੱਲ ਸੰਦੀਪ ਸਿੰਘ ਇਹਦਾ 50, ਜੈਸ ਨੂੰ 45,000।
45,000 ਦੀ। ਚਲੋ ਤੇ ਜਰਸੀ
ਉੜਦੀਆਂ ਹੀ ਕਰਨੀਆਂ, ਉੜਦੀਆਂ, ਟਾਈਮ ਨਹੀਂ ਲਾਉਣਾ ਅੱਜ ਨਾ। ਇਹ ਜਰਸੀ ਪਿਓਰ ਸੰਦੀਪ ਸਿੰਘ ਪਹਿਲਣ ਗੱਪਣ, ਠੰਡੀ ਠੁੰਡੀ ਬੜੀ ਆ, ਜੋ ਮਰਜ਼ੀ ਆ।
ਗੱਬਣ
ਠੰਡੀ
ਤੋਰੋ ਵੀ ਦੇਖੋ ਕਰਾਂ ਜੀ,
ਲੈਣੇ, ਰੁਕ ਜਾ, ਰੁਕ ਜਾ, ਲੈਣੇ ਪਰੇ ਜਾ।
ਪਹਿਲਾ ਸੂਆ ਗੱਬਣ ਬੈੜ ਜਰਸੀ
ਪਿਓਰ ਜਰਸੀ ਸੀ ਜੀ।
ਚੰਗੀ ਬਣੂ ਫਿਰ ਨਾ ਕੁਛ।
ਹਾਂਜੀ, ਬਣ ਬਣ ਤੇ ਕਮਲੀ ਹੋ ਜੂਗੇ। ਬਾਕੀ ਵੇਖੋ ਦੰਦਾਂ ਚ ਜੀ। ਠੀਕ ਹੈ ਜੀ।
ਚਲੋ
ਰਹਿਣਾ
ਜਰਸੀ ਫੌਜਾ ਹਾਂਜੀ ਮਿਲ ਹੀ ਜਾਂਦੀ ਹੁੰਦਾ ਹਨਾ?
ਜਰਸੀ ਲੱਭ ਹੀ ਨਹੀਂ ਸੰਦੀਪ ਸਿੰਘ ਇੱਕ ਵਾਰੀ।
ਹਾਂ, ਮਿਲ ਹੀ ਜਾਂਦੀ ਹੁੰਦਾ। ਹਾਂਜੀ ਫਿਰ।
ਹੁਣ ਜਰਸੀ ਪੰਜਾਬ 'ਚ ਬਥੇਰੀ ਹੋ ਗਈ ਸੰਦੀਪ ਜੀ। ਮੁੱਲ ਸੰਦੀਪ ਸਿੰਘ ਦਾ 50, 45, 42 ਦੀ ਦੇ ਦਈਏ।
ਹੂੰ ਹੂੰ 42 40 ਦੀ ਜਾਣ ਦੋ।
ਹਾਂ ਚੱਲ ਯਾਰ ਜਾਣ ਉੱਡਣ ਦੋ ਵੱਡੀ ਵੈੜ।
ਚਲੋ ਆਵੇ ਵਾਹ ਆ ਗਿਆ ਹੁਣ।
ਇਹ ਸੰਦੀਪ ਸਿੰਘ ਦੇਣੀ ਨਹੀਂ ਸੀ, ਉਦੋਂ ਪਾਈ ਆਪਾਂ ਉਦੋਂ ਵਿਖਾਵਾ ਜਿਹਾ ਕੀਤਾ ਸੀ।
ਹਾਂਜੀ, ਦੁੱਧ ਕਿੰਨਾ ਜੀ?
ਦੋ ਤਾਂ ਸੰਦੀਪ ਸਿੰਘ ਕੋਲ 6 ਕਿਲੋ ਆ, ਤੁਸੀਂ 5 ਹੀ ਲਾ ਲਓ, ਸਾਡਾ ਬੰਦਾ ਨਹੀਂ ਆਉਣ ਡਿਆ ਤੇ ਅਸੀਂ ਦੇ ਦੇਣੀ ਹੁਣ, ਨਹੀਂ ਤੇ ਉਦਾਂ ਵੇਚਣ ਵਾਲੀ ਨਹੀਂ ਗਾ।
ਅੱਛਾ,
ਮੰਨ ਲਓ ਮਾੜੇ ਮਾਤੜ ਦਾ ਨਿਆਣਾ ਵਿਆਹ ਦਿੰਦੀ ਇਹੋ ਜੀ ਗਾਂ ਬਣੀ ਹੈਗੀ ਜੇ।
ਹਾਂ, ਅੱਛਾ,
ਆਪਣੀ ਚੈੱਕ ਕਰਾ ਲੈਣ ਕੋਈ, ਸਾਡੇ ਕੋਲ ਤਾਂ ਬੋਲੀ ਬਾਲੀ ਨਹੀਂ ਆ।
ਹਾਂਜੀ ਹਾਂਜੀ,
ਇਹ ਚੈੱਕ ਕਰਾ ਕੇ ਵੇਖ ਲੈਣ ਜੇ ਤੇ ਨਿਕਲ ਆਏ। ਇਹਨੂੰ ਮਹੀਨਾ ਬਣੀ ਨੂੰ ਹੋ ਗਿਆ।
ਠੀਕ ਆ। ਪਰ ਵੈੜ ਬੜੀ ਨਸਲ ਬੜੀ ਹੈ ਨਾ ਵੈੜ ਤੇਰੀ।
ਤੇ ਹਾਂ ਸੰਦੀਪ ਸਾਹਿਬ ਵੇਖ, ਵੱਡੀ ਵੈੜ ਆ ਕਿ ਪਿਓਰ ਲੇਵਾ ਤਾਂ ਸੱਜਣਾ ਇਹਨਾਂ ਸੰਦੀਪ ਸਿੰਘ ਦੁੱਧ ਤਾਂ ਭਾਵੇਂ 10-12 ਕਿਲੋ ਦੱਸਦੀ ਆ, ਪਰ ਜਿੰਨਾ ਹੈਗਾ 6 ਕਿਲੋ ਦੁੱਧ ਆ, ਪਰ 5 ਹੀ ਕਹਿਣਾ ਵੇ। ਧਾਰ ਇਹਦੀ ਭਾਵੇਂ ਪਟਿਆਲੇ ਘੱਲ ਦੇ ਜਾਂਦੀ ਕਿ ਨਹੀਂ। ਦੂਜੇ ਸੂਏ ਸੰਦੀਪ ਸਿੰਘ ਗਾੜੀ ਤੀਜੇ ਸੂਣਾ ਜੇ, ਜਿਹੜਾ ਭੈਣ ਭਰਾ ਲੈ ਗਿਆ ਨਾ ਯਾਦ ਹੀ ਕਰੂਗਾ।
ਮੈੜ ਬਹੁਤ ਚੰਗੀ ਹੈ ਜੀ। ਤੇ ਫੌਜੀ ਸਾਹਿਬ ਫਿਰ ਇਹਦਾ ਮੁੱਲ
ਮੁੱਲ ਤਾਂ ਸੰਦੀਪ ਸਿੰਘ ਇਹਦਾ ਲੱਖ ਨਾ ਕਰ ਲਈਏ। ਹੈਂ ਕੀ
ਲੱਖ ਦੀ ਤਾਂ ਉਹਦੇ ਹੋਊਗਾ ਫਿਰ ਹਨਾ ਤਿਆਰ ਹੋ।
ਉਦੋਂ ਤਾਂ 1.5 ਲੱਖ ਦੀ ਹੋਣੀ ਸੰਦੀਪ ਸਿੰਘ, ਦੋ ਦੀ ਵੀ ਨਹੀਂ ਦੇਣੀ ਇਹੋ ਜੀ। ਪਰ 30-35 ਕਿਲੋ ਦੁੱਧ ਕੱਢਿਆ ਫਾਰਮ 'ਚ, 40 ਕਿਲੋ ਗਾਂ ਨੇ ਬਣੀ ਆ ਬੰਦਿਆਂ ਕੋਲ।
ਹਾਂ ਹਾਂ,
ਚਲੋ ਲੇਟ ਲੂਟ ਹੋ ਗਈ ਜਾਂ ਕਿਸ ਤਰ੍ਹਾਂ ਲਾ ਲਾ, ਦੁੱਧ ਹੁਣ ਥੋੜਾ ਗਾਂ ਕੋ ਬਣੀ। ਹੁਣ ਗਾਂ ਦੇ ਪਤਾ ਕਿ ਲੂਈ ਨਾਲ ਹੀ ਝਾੜੇ ਪਤਾ ਲੱਗ ਜਾਂਦਾ, ਗਾੜੀ ਮਹਾਰਾਜ ਦੇ ਰੰਗ ਆ। ਇਹ ਮੂਤਰੀ ਮਾਤਰੀ ਘੁੱਟੀ ਗਾਂ ਨੇ, ਚੈੱਕ ਕਰਾਇਆ ਨਿਕਲ ਆਉਣੀ ਆ ਗਾਂ, ਪਰ ਅਸੀਂ ਗਰੰਟੀ ਨਹੀਂ ਦਿੰਦੇ। ਇਹ ਸੋਚ ਲਿਓ, ਜੇ ਤੇ ਤੁਹਾਡੇ ਕੋਲ ਆਸ ਹੈਗੀ ਤੇ 10-20 ਦਿਨ ਖਲੋ ਜਾਓ, 20 ਦਿਨਾਂ ਚੈੱਕ ਕਰਾ ਲਿਓ, ਗਾਂ ਨਿਕਲ ਆਉਣੀ।
ਹਾਂਜੀ, ਹਾਂ,
ਸਾਨੂੰ ਇੰਨਾ ਪਤਾ ਵੀ ਸਾਨੂੰ ਵੀ ਵਪਾਰ ਕਰਦਾ ਇੰਨਾ ਚਿਰ ਹੋ ਗਿਆ। ਜਿਸੇ ਮੁੱਲ ਭਾਵੇਂ 25 ਕਰਾ ਲਾ, 20 ਦੀ ਦੇ ਦਈਏ।
ਠੀਕ ਹੈ ਜੀ।
ਹੈਂ ਹੋਰ 2000 ਛੱਡ ਦੇ, 18 ਦੀ ਜਾਣ ਦੇ।
ਜੈ ਜੀ ਜੀ। ਚਲੋ ਮੈਂ ਫੌਜੀ ਸਾਹਿਬ ਫਿਰ ਤਾਂ ਨਜ਼ਾਰਾ ਲਿਆਦਾ ਹੈ।
ਕੰਮ ਕਾ ਅਸੀਂ ਵੀ ਹਾਂ ਉੜਦੀਆਂ ਜਾਣ ਦੇ, ਉੜਦੀਆਂ ਜਾਣ ਦੇ।
ਫੌਜੀ ਸਾਹਿਬ ਨੇ ਫਿਰ ਤਾਂ ਨਜ਼ਾਰਾ ਲਿਆਦਾ ਇਹਦਾ ਫਿਰ।
ਅੱਜ ਜਿਹੜਾ ਨਾ ਮਾਲ ਅਜੇ ਇੱਕ ਗਾਂ ਹੋਰ ਆਉਣ ਡਈ ਆ, ਉਹ ਅੱਜ ਕੰਮ ਉਲਟ ਪੁਲਟ ਹੋ ਗਿਆ, ਜੋੜਾ ਆਉਣ ਡਿਆ, ਗੱਡੀ ਆਉਣ ਡਈ।
ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ।
ਹੁਣ ਉਹ ਫਿਰ ਤੇਰੇ ਆਉਣ ਕਰਕੇ ਉਹਦੇ 'ਚ ਵੀ ਉਹ ਰੈੱਡ ਜੇ ਚ ਆ ਜਾਂਦੀ ਆ, ਮਤਲਬ ਆਪਣਾ ਉਹਨੂੰ ਗਰਲੈਂਡੋ ਵੀ ਕਹਿ ਲਓ, ਗਿਰ ਵੀ ਕਹਿ ਲਓ।
ਹਾਂਜੀ,
ਪਹਿਲਾਂ ਵੱਛੀ ਚ ਆਊਗੀ, ਏਡੀ ਗਿਆ ਚੰਗੀ ਆ ਵੱਛੀ, ਬੜੀ ਸਾਫ਼।
ਠੀਕ ਹੈ।
ਚਲੋ ਜੇ ਕੋਈ ਭੈਣ ਭਰਾ ਫੋਨ ਕਰੋ, ਵੀਡੀਓ ਵਾਡੀਓ ਪਾ ਦਾਂਗੇ।
ਚਲੋ
ਹਾਂਜੀ, ਬਾਕੀ ਸੰਦੀਪ ਜੀ ਮਾਲ ਤੇ ਜਾਂਦਾ ਐਦਾਂ ਤੇ ਆਹੋ ਆਖੀਦਾ ਹਰ ਭੈਣ ਭਰਾ ਨੂੰ ਸਾਫ਼ ਸੁਥਰਾ ਕੰਮ ਕਰੋ।
ਹਾਂ,
ਤੇ ਅਸੀਂ ਤੇ ਜਿੱਦਾਂ ਦੇ ਹੈਗੇ ਆ, ਹੈ ਹੀ ਚੋਰ ਠੱਗ ਸਾਧ, ਜੋ ਵੀ ਕੋਈ ਕੁਝ ਕਹਿ ਦਿੰਦਾ, ਕੋਈ ਕਮੈਂਟਾਂ ਕਮੈਂਟਾਂ ਵਾਲੇ ਭਰਾ ਕਹਿੰਦੇ ਨੇ।
ਨਜ਼ਾਰੇ ਲੈਣ ਦੋ ਜੀ, ਵਧੀਆ।
ਤੇ ਬਾਕੀ ਜਦੋਂ ਕੋਈ ਫੋਨ ਕਰਦਾ ਨਾ ਭੈਣ ਭਰਾ, ਮੈਸੇਜ ਵੇਖੋ WhatsApp ਤੇ, ਹੁਣ ਥੋੜੇ ਬਿਜ਼ੀ ਆ ਨਾ ਮੰਨ ਲਓ, ਚਲੋ ਉਹਦੇ ਮਹਾਰਾਜ ਨੇ ਕੰਮ ਹੌਲਾ ਕਰਤਾ।
ਹਾਂਜੀ,
ਕੱਲ ਸਾਡੇ ਤੇ ਮੀਂਹ ਬੜਾ ਪੈ ਗਿਆ, ਉਧਰੋਂ ਮਿਲ ਗਈ ਲੇਬਰ।
ਹੂੰ,
ਮੇਰਾ ਝੋਨਾ 10 ਕਿੱਲੇ ਰਹਿੰਦਾ ਅਜੇ ਲੱਗਣ ਵਾਲਾ, ਤੇ ਕੱਲ ਹੀ 5-6 ਕਿੱਲੇ ਲੱਗ ਗਿਆ, ਕੋਈ 2-3 ਕਿੱਲੇ ਅੱਜ ਲੈਣਾ, 2-3 ਕਿੱਲੇ 11-21 ਲਾਉਣੀ, ਮਤਲਬ ਕੰਮ ਇੱਕੋ ਦਿਨ 'ਚ ਹੀ ਮਹਾਰਾਜ ਨੇ ਨਿਬੇੜਤਾ।
ਹਾਂਜੀ ਹਾਂਜੀ
ਉੱਦਾਂ ਅਜੇ ਲੰਮਾ ਸੀ ਕੰਮ ਤੇ ਮੀਂਹ ਬਹੁਤ ਪਿਆ।
ਹਾਂਜੀ ਹਾਂਜੀ, ਹੂੰ,
ਤੇ ਬਾਕੀ ਇਹ ਵੀ ਚਲੋ ਪ੍ਰਮਾਤਮਾ ਐਰਕਾਂ ਕਿਰਪਾ ਕਰੇ, ਮੀਂਹ ਮੂੰਹ ਪੈਂਦੇ ਰਹਿਣ। ਤੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ, ਚਲੋ ਆਪਾਂ ਵੀ ਔਖੇ ਸੌਖੇ ਹੋ ਕੇ ਰੁੱਖ ਰੱਖ ਇੱਕ ਦੋ ਦੋ ਲਾਈ ਜਾਈਏ।
ਸਹੀ ਗੱਲ ਹੈ।
ਅਸੀਂ ਹੁਣ ਆਵੇ ਘਰ ਹੀ ਲਾਏ, ਪੰਜ ਪੰਜ ਸੱਤ ਰੁੱਖ ਹੈਗੇ ਆ, ਕੋਈ ਬੰਮੇ ਬੰਮੇ ਵੀ ਹੋਣਗੇ ਮਾੜੇ ਮੋਟੇ ਕੇ, ਚਲੋ ਹੈ ਤੇ ਠੇਕੇ ਵਾਲੀਆਂ ਹੀ ਆ, ਅਸੀਂ ਆਖੀ ਵੀ ਸਾਡੀਆਂ ਮਾਲਕਿਆਂ।
ਨਹੀਂ, ਫਿਰ ਕੀ ਫੋਜੀ ਸਾਹਿਬ, ਕਿਹੜੀ ਗੱਲ ਆ।
ਤੇ ਇਹ ਆ ਵੀ ਚਲੋ ਰੁੱਖ ਰੱਖ ਕੋਈ ਲਾਈਏ, ਰੁੱਖ ਨਾ ਉਹ ਸਾਡੇ ਜਾਮ ਨੂੰ ਲੱਗਾ, ਸਾਨੂੰ ਉਹ ਜਾਮ ਨੂੰ ਫਲ ਫੁੱਲ ਨਹੀਂ ਦਿੰਦਾ।
ਹਾਂ।
ਤੇ ਉਹ ਸਾਡੀ ਹੈ ਵੀ ਗੇਟ 'ਚ ਆ, ਤੇ ਸਾਡੀ ਮੰਮੀ ਨੇ ਵੱਢਣ ਦਿੰਦੀ, ਜਾਂ ਰੁੱਖ ਬਣਿਆ ਕੋਈ ਗੱਲ ਨਹੀਂ ਰਹਿਣ ਦੇ, ਕਹਿੰਦੀ ਚੱਲ ਕੋਈ ਨਹੀਂ ਰਹਿਣ ਦੇ, ਠੀਕ ਆ।
ਹੂੰ। ਮੈਂ ਛਾਂ ਬੜੀ ਵਧੀਆ। ਹਾਂਜੀ।
ਤੇ ਇਹ ਆ ਵੀ ਭਰਾਵਾਂ ਨੂੰ ਬੇਨਤੀ ਇਹੋ ਵੀ ਮਾਲ ਆ ਕੇ ਨਾ ਆਪਣਾ ਵੇਖ ਕੇ, ਜਾਂਚ ਕੇ, ਚੈੱਕ ਕਰਕੇ, ਗੱਭਣ ਆ ਉਹਦੇ ਥਣ ਵੇਖ ਕੇ, ਹਾਂ ਪਿੱਛੇ ਦੀ ਗਰੰਟੀ।
ਹਾਂਜੀ, ਠੀਕ ਆ।
ਤੇ ਜਿਹੜਾ ਆਨਲਾਈਨ ਬਣਾਉਂਦਾ ਉਹ ਤੇ ਫਿਰ ਗਰੰਟੀ ਆਪੇ ਹੋ ਜਾਂਦੀ ਆ। ਤੇ ਬਾਕੀ ਕੋਸ਼ਿਸ਼ ਕਰਿਆ ਕਰੋ ਭੈਣ ਭਰਾ ਆ ਕੇ ਆਪਣੀ ਤਸੱਲੀ ਕਰਕੇ ਪਾਸ ਕਰਕੇ।
ਬਿਲਕੁਲ ਜੀ।
ਜਿਹੜੀ ਚਲੋ ਅਸੀਂ ਹੁਣ ਜਿੱਦਾਂ ਮਾਲ ਦਿਹਾੜੀ ਚੋ ਲਿਆ, ਹੁਣ ਆਹ ਵੈੜ ਹੁਣੇ ਆਈ, ਉੱਥੇ ਧਾਰਾਂ ਮਾਰੀਆਂ, ਇਹਦੇ ਕੋਲ ਦੁੱਧ 12-13 ਕਿਲੋ ਅਗਲਿਆਂ ਦੱਸਿਆ ਬੋਲਾ, ਅਸੀਂ 10 ਦੱਸਣ ਡੇ ਵੀ ਸਾਨੂੰ ਵੀ ਡਰ ਹੀ ਆਉਂਦਾ ਵੀ 2 ਕਿਲੋ ਘੱਟ ਦੱਸ ਦਿਓ ਯਾਰ ਚੰਗਾ।
ਹਾਂਜੀ ਹਾਂਜੀ।
ਤੇ ਜਿਹੜੀ 2 ਦਿਨ ਚੋਲੀ, ਜਿੱਦਾਂ ਹੁਣ ਮੈਂ ਕੱਲ੍ਹ ਦੀ ਸੂਈ ਚੋ ਚਾ ਲਈ ਪਤਾ ਲੱਗ ਗਿਆ, ਉਹ ਵੈੜ ਵਾਹਵਾ 2-4 ਦਿਨ ਹੋ ਗਏ ਚੋਂਦਿਆਂ, ਪਤਾ ਵੀ ਕਿੰਨੀ ਕਰਤੂਤ ਦੀ, ਮਤਲਬ ਆਨੰਦ ਆ ਜਾਂਦਾ ਡੰਗਰ ਚੋਣ ਦਾ।
ਹਾਂ ਹਾਂ। ਹਾਂਜੀ।
ਤੇ ਇਹ ਆ ਵੀ ਮਾਲ ਸਾਫ ਸੁਥਰਾ ਲਿਆ। ਤੇ ਬਾਕੀ ਸਾਰੇ ਭੈਣ ਭਰਾ ਨੂੰ ਇਹੋ ਬੇਨਤੀ ਕਰਦੀ ਵੀ ਆਓ ਤੇ ਆਪਣੀ ਤਸੱਲੀ ਕਰਕੇ ਲੈ ਜਾਓ।
ਬਸ ਚੈੱਕ ਕਰਕੇ ਲੈ।
ਬਾਕੀ ਹੁਣ ਗੱਲਾਂ ਬਾਤਾਂ ਅੱਜ ਮੇਰਾ ਬੰਦਾ ਹੈ ਨਹੀਂ, ਜ਼ੋਰ ਮੇਰਾ ਨੂੰ ਉਦਾਂ ਕਰਾਤਾ ਆ। ਤੇ ਅੱਜ ਫਿਰ ਉਦਾਂ ਹੀ ਫਤਿਹ ਫੁਤਿਹ ਬੁਲਾ ਲਈਏ ਨਾ ਸਾਰੀ ਸੰਗਤ ਨੂੰ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਖਾਲਸਾ।